ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਜੇ ਇੱਕ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਪ੍ਰਵਾਸੀਆਂ ਨੂੰ ਲੈ ਕੇ, ਜੋ ਇੱਕ ਸਿੱਖ ਨੌਜਵਾਨ ਫਰੂਟ ਖਰੀਦਣ ਗਿਆ ਸੀ ਮੰਡੀ ਦੇ ਵਿੱਚ ਤੇ ਪ੍ਰਵਾਸੀਆਂ ਨੇ ਉਹਦਾ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਗਿਆ, ਜਿਹਦੇ ਵਿੱਚ ਪ੍ਰਵਾਸੀ ਜ਼ਿਆਦਾ ਸੀ ਤੇ ਜੋ ਸਿੱਖ ਨੌਜਵਾਨ ਨੂੰ ਇਕੱਲੇ ਨੂੰ ਕੁੱਟਿਆ ਗਿਆ। ਪ੍ਰਵਾਸੀ ਕੌਣ? ਜਿਹੜੇ ਭਈਏ ਆ, ਜਿਹਨੂੰ ਸਾਡੇ ਪੰਜਾਬੀਆਂ ਨੇ ਅਹੁਦਾ ਦੇ ਰੱਖਿਆ ਘਰਾਂ ਦੇ ਵਿੱਚ, ਇਹਨਾਂ ਨੂੰ ਕਮਰੇ ਦੇ ਦਿੰਦੇ ਆ। ਤੇ ਜਿੱਥੇ ਕਿੱਥੇ ਵੀ ਗੱਲ ਕਰੀਏ ਜੇ ਆਪਾਂ ਰੇਹੜੀਆਂ ਦੀ, ਰੇਹੜੀ ਤੇ ਵੀ ਤੁਹਾਨੂੰ ਪੰਜਾਬੀ ਟੱਕਰਨਗੇ, ਚਾਹੇ ਗੋਲ ਗੱਪਿਆਂ ਦੀ ਰੇਹੜੀ ਆ, ਚਾਹੇ ਸਬਜ਼ੀ ਦੀ ਰੇਹੜੀ ਆ, ਸਾਰੇ ਪਾਸੇ ਪੰਜਾਬੀਆਂ ਦਾ, ਫੈਕਟਰੀਆਂ ਦੇ ਵਿੱਚ ਵੀ ਪੰਜਾਬੀ ਆ, ਕਿਉਂਕਿ ਸਾਡੇ ਪੰਜਾਬੀਆਂ ਨੇ ਇਹਨਾਂ ਨੂੰ ਇੱਕ ਬਹੁਤ ਵੱਡਾ ਅਹੁਦਾ ਦੇ ਰੱਖਿਆ। ਜਿਵੇਂ ਸਾਡੇ ਜੱਟ ਜ਼ਿਮੀਂਦਾਰ ਇਹਨਾਂ ਨੂੰ ਘਰਾਂ ਦੇ ਵਿੱਚ ਰੱਖ ਲੈਂਦੇ ਆ, ਮੋਟਰਾਂ ਤੇ ਕਮਰੇ ਦੇ ਦਿੰਦੇ ਆ ਪ੍ਰਵਾਸੀਆਂ ਨੂੰ। ਕਈ ਥਾਵਾਂ ਤੇ ਤਾਂ ਕੁੜੀਆਂ ਲੈ ਲੈ ਕੇ ਭੱਜੇ ਆ ਪ੍ਰਵਾਸੀ, ਕਿਉਂਕਿ ਜਿਹੜਾ ਆਪਣੇ ਪੰਜਾਬ ਦੇ ਵਿੱਚ ਚੱਕ ਕੇ ਝੋਲਾ ਆ ਜਾਂਦੇ ਆ। ਸਾਰੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਪ੍ਰਭਾਵ ਜ਼ਿਆਦਾ ਗਾ। ਹੁਣ ਗੱਲ ਦੱਸਣ ਜਾ ਰਹੇ ਹਾਂ Ludhiana ਮੰਡੀ ਦੀ, ਫਰੂਟ ਖਰੀਦਣ ਗਏ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਪ੍ਰਵਾਸੀਆਂ ਵੱਲੋਂ, ਕਿਉਂਕਿ ਪ੍ਰਵਾਸੀਆਂ ਦਾ ਇੰਨਾ ਪ੍ਰਭਾਵ ਜ਼ਿਆਦੇ ਆ। ਆਪਣੇ ਪੰਜਾਬੀ ਨੌਜਵਾਨ ਜਿਹੜੇ ਤਾਂ ਇਹਨਾਂ ਨੂੰ ਘਰਾਂ ਦੇ ਵਿੱਚ ਕਮਰੇ ਦੇ ਦਿੰਦੇ ਆ, ਆਪਣੇ ਹੀ ਜਿਹੜੇ ਕਿਸਾਨ ਭਰਾ ਜ਼ਿਮੀਂਦਾਰ ਮੋਟਰਾਂ ਤੇ ਰੱਖ ਲੈਂਦੇ ਆ, ਚਾਬੀਆਂ ਤੱਕ ਫੜਾ ਦਿੰਦੇ ਆ ਘਰਾਂ ਦੀਆਂ। ਤਾਂ ਫਿਰ ਇਹ ਸਾਰਾ ਭੇਤ ਲੈ ਕੇ ਇਧਰੋਂ ਹੀ, ਐ ਨਹੀਂ ਪਤਾ ਕਦੋਂ ਕਿਹਦਾ ਗਲ ਘੋਟ ਜਾਣ, ਕਿਉਂਕਿ ਇਹ ਕਈ ਥਾਵਾਂ ਤੇ ਇਹ ਕਾਂਡ ਬਹੁਤ ਕੀਤੇ ਇਹਨਾਂ ਨੇ, ਇਹ ਖਬਰਾਂ ਵੀ ਵਾਇਰਲ ਹੋਈਆਂ। ਜਿਵੇਂ ਚੰਡੀਗੜ੍ਹ ਦੇ ਵਿੱਚ ਦੋ ਪੰਜਾਬੀਆਂ ਤੇ, ਦੋ ਨੌਜਵਾਨਾਂ ਤੇ, ਇੱਕ 18 ਸਾਲ ਦਾ, ਇੱਕ 16 ਸਾਲ ਦਾ ਨੌਜਵਾਨ ਦੇ ਗਲ ਦੇ ਵਿੱਚ ਛੁਰਾ ਮਾਰਿਆ ਗਿਆ ਸੀ। ਇੱਕ ਦੀ ਤਾਂ ਤੁਰੰਤ ਮੌਤ ਹੋ ਗਈ ਸੀ ਤੇ ਇੱਕ ਨੂੰ ਹਸਪਤਾਲ ਦੇ ਵਿੱਚ ਲਿਆਇਆ ਗਿਆ ਸੀ, ਐਡਮਿਟ ਕੀਤਾ ਗਿਆ ਸੀ। ਉਹਦੀ ਵੀ ਨਾਲ ਦੀ ਨਾਲ ਜੋ 2-3 ਦਿਨਾਂ ਬਾਅਦ ਉਹਦਾ ਇੱਕ ਵੀਡੀਓ ਜਾਰੀ ਹੁੰਦਾ, ਉਹਦੀ ਵੀ ਮੌਤ ਹੋ ਜਾਂਦੀ ਆ। ਤਾਂ ਉੱਥੇ ਇੱਕ ਮੋਰਚਾ ਰੱਖਿਆ ਗਿਆ ਸੀ ਤੇ ਪੁਲਿਸ ਵਾਲਿਆਂ ਨੇ 8 ਲੱਖ ਰੁਪਇਆ ਦੇ ਕੇ ਉਹ ਮੋਰਚੇ ਨੂੰ ਨਿਬੇੜ ਦਿੱਤਾ ਗਿਆ ਸੀ। ਤਾਂ ਉੱਥੋਂ ਜਿਹੜੇ ਉਹ ਘਰ ਦੇ ਮੈਂਬਰ ਆ, ਉਹਨਾਂ ਨੂੰ ਕਹਿ ਦਿੱਤਾ ਗਿਆ ਸੀ ਵੀ ਜੋ ਕੁਝ ਹੋ ਗਿਆ ਤਾਂ ਉਹ ਉਹਨਾਂ ਦੀ ਕਾਰਵਾਈ ਹੋ ਜੂਗੀ, ਪਰ ਤੁਸੀਂ ਇਹਦੀ ਜੋ ਇੱਕ ਡੈੱਡ ਬੋਡੀ ਨੂੰ ਲੈ ਕੇ ਉੱਥੇ ਮੋਰਚਾ ਰੱਖਿਆ ਗਿਆ ਸੀ ਵੀ ਤੁਸੀਂ ਇਹਦੀ ਮਿੱਟੀ ਬਦੀਨ ਨਾ ਕਰੋ, ਤੁਸੀਂ 8 ਲੱਖ ਰੁਪਇਆ ਦੇ ਕੇ ਤੁਹਾਨੂੰ ਜਿਹੜਾ ਕੋਈ ਵੀ ਇਹ ਨਿਬੇੜ ਦੋ ਮੋਰਚੇ ਦਾ, ਜੋ ਇਹ ਜ਼ਿਆਦਾ ਸਮਾਂ ਲਾਸ਼ ਨਾ ਰੱਖੀ ਜਾਵੇ। ਤਾਂ ਉਹਨਾਂ ਨੂੰ 8 ਲੱਖ ਰੁਪਇਆ ਦੇ ਕੇ ਇਹ ਮੋਰਚਾ ਚੱਕਿਆ ਗਿਆ ਸੀ ਚੰਡੀਗੜ੍ਹੋਂ। ਤਾਂ ਫਿਰ ਇੱਕ ਦੁਲੱਦੀ ਪਿੰਡ ਦੇ ਵਿੱਚ ਇੱਕ ਜੋ ਸਿੱਖ ਨੌਜਵਾਨ ਦੇ ਟੰਬਾ ਮਾਰ ਕੇ ਤੇ ਉਹਦੀ ਆਤਮ ਹੱਤਿਆ ਹੋਈ ਸੀ ਥਾਂ ਤੇ। ਤਾਂ ਕਈ ਥਾਵਾਂ ਤੇ ਇਹ ਵੀਡੀਓ ਵਾਇਰਲ ਹੋਈਆਂ, ਥਾਂ ਥਾਂ ਤੇ ਪ੍ਰਵਾਸੀਆਂ ਦਾ ਪ੍ਰਭਾਵ ਜ਼ਿਆਦਾ ਪੈ ਰਿਹਾ। ਫਿਰ ਇੱਕ ਰਤੀਆ ਪਿੰਡ ਦੇ ਵਿੱਚ ਇੱਕ ਜੋ ਜ਼ਿਮੀਂਦਾਰ ਟਰਾਲੀ ਲੈ ਕੇ ਜਾ ਰਿਹਾ ਸੀ ਝੋਨੇ ਦੀ ਭਰ ਕੇ, ਤਾਂ ਮੂਹਰੇ ਉਹਨੇ ਰੋਕ ਕੇ ਉਹਨਾਂ ਨੂੰ ਕਹਿਤਾ ਵੀ ਰਸਤਾ ਦੇ ਦਿਓ ਮੈਨੂੰ। ਤਾਂ ਮੂਹਰੇ ਉਹਨਾਂ ਦੇ, ਜਿਵੇਂ ਆਪਾਂ ਕਹਿ ਦਈਏ ਜਿਹੜੇ ਮੰਡੀਆਂ ਦੇ ਵਿੱਚ ਪੱਖੇ ਜਿਹਦੇ ਨਾਲ ਝਾੜਦੇ ਹੁੰਦੇ ਆ ਕਣਕ ਕੁਣਕ ਤੇ ਝੋਨਾ, ਤਾਂ ਉਹ ਖੜੇ ਸੀ। ਉਹ ਕਹਿੰਦਾ ਵੀ ਮੈਨੂੰ ਰਸਤਾ ਦੇ ਦਿਓ, ਪਰਾਂ ਕਰ ਲਓ ਇਹਨੂੰ। ਤਾਂ ਉੱਥੇ ਫਿਰ ਉਸ ਜਿਹੜਾ ਇਹ ਜ਼ਿਮੀਂਦਾਰ ਨੌਜਵਾਨ ਸੀ, ਇਹਨੂੰ ਕੁੱਟਿਆ ਗਿਆ, ਕਿਉਂਕਿ ਪ੍ਰਵਾਸੀ ਜ਼ਿਆਦਾ ਸੀ ਤੇ ਉਹ ਨੌਜਵਾਨ ਇਕੱਲਾ ਸੀਗਾ। ਤਾਂ ਫਿਰ ਉੱਥੋਂ ਪੈਰੀਂ ਹੱਥ ਲਵਾ ਕੇ ਉਹਨੇ ਮਸਾਂ ਜਾਨ ਛੁਡਵਾਈ ਸੀ ਕਈ ਜਣਿਆਂ ਨੇ ਇਕੱਠੇ ਹੋ ਕੇ। ਤਾਂ ਥਾਂ ਥਾਂ ਤੇ ਇਹਨਾਂ ਦਾ ਪ੍ਰਭਾਵ ਵੱਧ ਰਿਹਾ ਪ੍ਰਵਾਸੀਆਂ ਦਾ।
ਚਾਰੇ ਪਾਸੇ ਇਹਨਾਂ ਦਾ। ਤੇ ਆ ਜਿਹੜੀ ਪਰਸੋਂ ਚੌਥੇ Ludhiana ਦੀ ਖਬਰ ਆ, ਤਾਂ ਉੱਥੇ ਇੱਕ ਪ੍ਰਵਾਸੀ ਦੀ ਪੱਗ, ਇੱਕ ਪੰਜਾਬੀ ਦੀ ਪੱਗ ਦੀ ਬੇਅਦਬੀ ਕੀਤੀ ਗਈ। ਉਹ ਆਪਣੇ ਕੰਮ ਜਾ ਰਿਹਾ ਸੀ ਤੇ ਮੋਟਰਸਾਈਕਲ ਦੇ ਵਿੱਚ ਜੋ ਉਹ ਮੂਹਰੇ ਆਉਂਦਾ ਜਿਹੜਾ ਪ੍ਰਵਾਸੀ ਆ, ਤਾਂ ਉਹਨੇ ਕਹਿਤਾ ਵੀ ਸਾਈਡ ਤੇ ਹੋ ਜਾਓ, ਤਾਂ ਇਹ ਪ੍ਰਵਾਸੀਆਂ ਨੇ ਗਾਲ੍ਹ ਦਿੱਤੀ ਗਈ। ਤਾਂ ਕਿਉਂਕਿ ਇਹ ਪਰਸੋਂ ਵੀ ਇੱਕ ਜੋ ਵੀਡੀਓ ਵਾਇਰਲ ਹੋਈ ਸੀ, ਇੱਕ ਸਿੱਖ ਨੌਜਵਾਨ ਦੀ ਪੱਗ ਦੀ ਜੋ ਬੇਅਦਬੀ ਕੀਤੀ ਗਈ ਆ, ਤੇ ਜਿਹੜੀ ਇਹ ਹੁਣ ਇਹ ਦੂਜੀ ਵਾਇਰਲ ਆ ਵੀਡੀਓ, ਇਹ Ludhiana ਦੀ ਹੈ ਵੀ। ਇਹ ਮੰਡੀ ਦੇ ਵਿੱਚ ਫਰੂਟ ਖਰੀਦਣ ਗਏ ਸਿੱਖ ਨੌਜਵਾਨ ਨੂੰ ਕੁੱਟਿਆ ਗਿਆ ਬੁਰੀ ਤਰੀਕੇ ਨਾਲ। ਤਾਂ ਖਾਸ ਕਰਕੇ ਇੰਨੀ ਕੁ ਗੱਲ ਆ ਵੀ ਜਿਹੜੇ ਪ੍ਰਵਾਸੀ ਆ, ਜਿਵੇਂ ਸਾਡੇ ਪੰਜਾਬੀਆਂ ਨੂੰ ਅਮਰੀਕਾ ਦੇ ਵਿੱਚੋਂ ਡੀਪੋਰਟ ਕਰ ਰਹੇ ਆ, ਜਿਵੇਂ ਕਿ ਲੱਖਾ ਸਿੰਘ ਸਿਧਾਣਾ ਦਾ, ਅਮਨਜੋਤ ਮਾਨ ਦਾ ਵੀ ਕਹਿਣਾ ਇਹ ਹੈਗਾ ਵੀ ਜਿਵੇਂ ਸਾਡੇ ਪ੍ਰਵਾਸੀ ਇੱਧਰ ਰਹਿ ਰਹੇ ਆ, ਤਾਂ ਇਹਨਾਂ ਨੂੰ ਵੀ ਪੰਜਾਬ ਦੇ ਵਿੱਚੋਂ ਫਿਰ ਕੱਢਣਾ ਚਾਹੀਦਾ, ਕਿਉਂਕਿ ਜਦੋਂ ਸਾਡੇ ਪੰਜਾਬੀਆਂ ਨੂੰ ਡੀਪੋਰਟ ਕੀਤਾ ਜਾਂਦਾ ਅਮਰੀਕਾ ਦੇ ਵਿੱਚੋਂ, ਤਾਂ ਜਿਵੇਂ ਲੱਖਾ ਸਿੰਘ ਸਿਧਾਣਾ, ਅਮਨਜੋਤ ਮਾਨ, ਜੋ ਇਹਨਾਂ ਦਾ ਕਹਿਣਾ ਵੀ ਇਹ ਆ ਵੀ ਸਾਡੇ ਪੰਜਾਬ ਦੇ ਵਿੱਚ ਇਹ ਪ੍ਰਵਾਸ ਜਿਹੜਾ ਜ਼ਿਆਦਾ ਵਧਿਆ ਪਿਆ, ਇਹਨਾਂ ਨੂੰ ਵੀ ਕੱਢਣਾ ਚਾਹੀਦਾ, ਕਿਉਂਕਿ ਇਹਨਾਂ ਦਾ ਪ੍ਰਭਾਵ ਜ਼ਿਆਦਾ ਹੋ ਰਿਹਾ। ਜਿਵੇਂ Ludhiana ਦੇ ਵਿੱਚ ਇਹਨਾਂ ਦੇ ਲੀਡਰ ਤੱਕ ਬਣੇ ਆ, ਐਮਐਲਏ ਵੀ ਆ ਭਈਆਂ ਦੇ, ਤੇ ਸਾਡੇ ਪੰਜਾਬੀ ਇਹਨਾਂ ਦੇ ਥੱਲੇ ਲੱਗ ਕੇ ਕੰਮ ਕਰਦੇ ਆ। ਸਾਰੇ ਪਾਸੇ ਪੰਜਾਬ 'ਚ ਦੇਖ ਲਓ, ਚਾਹੇ ਹਰਿਆਣੇ 'ਚ ਵਗ ਜਾਓ, ਜਿੱਥੇ ਤੁਹਾਨੂੰ ਗੋਲਗੱਪਿਆਂ ਦੀ ਰੇਹੜੀ ਤੇ ਦੇਖ ਲਓ, ਭਈਏ ਹੀ ਟੱਕਰਨਗੇ, ਪੰਜਾਬੀ ਬਹੁਤ ਘੱਟ ਆ, ਕਿਉਂਕਿ ਸਾਰਾ ਕੰਮ ਇਹਨਾਂ ਨੇ ਖੋਹਤਾ ਪਿਆ ਫੈਕਟਰੀਆਂ ਦੇ ਵਿੱਚ ਵੀ। ਤੇ ਸਾਡੇ ਪੰਜਾਬੀ ਕਿਉਂਕਿ ਰੁਜ਼ਗਾਰ ਨਾ ਹੋਣ ਦੇ ਕਾਰਨ ਬਾਹਰ ਜਾ ਰਹੇ ਆ ਚੱਕ ਕੇ ਝੋਲਾ, ਤਾਂ ਉਧਰੋਂ ਇਹਨਾਂ ਨੂੰ ਜਿਵੇਂ ਜੀ ਕਰਦਾ 50-50 ਲੱਖ ਲੱਖ ਰੁਪਈਆ ਲਾ ਕੇ ਉਧਰੋਂ ਡੀਪੋਰਟ ਹੋ ਰਹੇ ਆ, ਵਾਪਸ ਭੇਜੇ ਜਾ ਰਹੇ ਆ, ਕਿਉਂਕਿ ਤਿੰਨ ਜਹਾਜ਼ ਆ ਗਏ, ਜਿਹਦੇ ਵਿੱਚ ਚੌਥੇ ਦੀ ਤਿਆਰੀ ਆ, ਜਿਹਦੇ ਵਿੱਚ ਪਹਿਲਾਂ ਆਏ 112, ਫਿਰ 119 ਤੇ ਫਿਰ 104, ਜਿਹਦੇ ਵਿੱਚ ਹੁਣ ਜਿਹੜਾ 18,000 ਭਾਰਤੀਆ ਹੋਰ ਡੀਪੋਰਟ ਹੋਣ ਜਾ ਰਿਹਾ। ਵੀ ਸਾਡੇ ਪੰਜਾਬ ਨੂੰ ਤਾਂ ਇਹ ਐ ਸਮਝਦੇ ਆ ਵੀ ਜੋ ਵੀ ਮਰਜ਼ੀ ਆ ਜੇ ਪ੍ਰਵਾਸੀ, ਜਦੋਂ ਕਿ ਚੱਕ ਕੇ ਝੋਲਾ ਇੱਧਰ ਆ ਜਾਂਦੇ ਆ, ਕੋਈ ਵੀ ਦੇਸ਼ ਦਾ ਆ ਕੇ ਇੱਧਰ ਰਹਿਣ ਬਸੇਰਾ ਕਰ ਲੈਂਦੇ ਆ, ਤੇ ਸਾਡੇ ਵਾਲਿਆਂ ਨਾਲ ਉਧਰ ਬੇਅਦਬੀਆਂ ਹੋ ਰਹੀਆਂ, ਉਹਨੂੰ ਚੱਕ ਚੱਕ ਕੇ ਇੱਧਰ ਸਿੱਟੀ ਜਾਂਦੇ ਆ, ਕਿਧਰੇ ਉਹਨਾਂ ਦੇ ਹੱਥ ਕੜੀਆਂ ਲਾ ਕੇ ਜੰਜੀਰਾਂ ਨਾਲ ਜਕੜ ਕੇ ਭੇਜਦੇ ਆ, ਬੇਅਦਬੀਆਂ ਕਰਦੇ ਆ, ਚਾਹੇ ਕੋਈ ਲੀਗਲ ਤਰੀਕੇ ਨਾਲ ਗਿਆ, ਚਾਹੇ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਗਿਆ। ਖਾਸ ਕਰਕੇ ਹੁਣ ਇੰਨੀ ਕੁ ਅਪੀਲ ਆ ਬਾਈ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਪ੍ਰਵਾਸ ਬਹੁਤ ਵਧਿਆ ਪਿਆ, ਕਈ ਥਾਵਾਂ ਤੇ ਇਹਨਾਂ ਨੇ ਹੱਤਿਆ ਕੀਤੀ ਆਪਣੇ ਪੰਜਾਬੀਆਂ ਦੀ। ਜਿਹੜੇ ਇਹ ਦੋ ਨੌਜਵਾਨ ਮਾਰੇ ਸੀ, ਇੱਕ 17 ਸਾਲ ਦਾ, ਇੱਕ 16 ਸਾਲ ਦਾ, ਤੇ ਉੱਥੇ ਇੱਕ ਗਲ ਦੇ ਵਿੱਚ ਛੁਰਾ ਮਾਰਿਆ ਗਿਆ ਸੀ। ਤੇ ਉਹ ਹੈ ਗੱਲ ਕਿੰਨੀ ਕੁ ਸੀ, ਇੱਕ ਬੱਚਾ ਜਾ ਰਿਹਾ ਸੀ ਛੋਟਾ ਜਿਹਾ ਖੇਡਦਾ, ਉਹ ਮੋਟਰ ਤੇ ਸਾਈਕਲ ਮੂਹਰੇ ਆ ਗਿਆ ਇਹਨਾਂ ਦੇ, ਤਾਂ ਉਹ ਮੁੰਡਿਆਂ ਨੇ ਕਹਿਤਾ, "ਭਾਈ ਤੂੰ ਕੋਈ ਨਹੀਂ, ਬੱਚਾ ਹੈਗਾ," ਤੇ ਉਹਨਾਂ ਨੂੰ ਗਾਲ ਦੇਣ ਲੱਗ ਗਿਆ ਇੰਨੇ 'ਚ ਹੀ ਪੰਜਾਬੀ ਮੁੰਡੇ ਨੂੰ। ਇੰਨੇ 'ਚ ਹੀ ਮਾਮਲਾ ਜ਼ਿਆਦਾ ਵੱਧ ਗਿਆ ਤੇ ਉਹਨੇ ਚਾਰ ਪੰਜ ਪ੍ਰਵਾਸੀ ਹੋਰ ਬੁਲਾਏ, ਛੁਰਾ ਲੈ ਕੇ ਉਸ ਮੁੰਡੇ ਦੇ ਗਲ 'ਚ ਮਾਰਿਆ ਗਿਆ ਪੰਜਾਬੀ ਦੇ। ਤੇ ਇਹ ਲੱਖਾ ਸਿੰਘ ਸਿਧਾਣਾ ਨੇ ਵੀ ਜਿਹੜਾ ਇਹ ਇੱਕ ਆਪਣੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ, ਜੋ ਉੱਥੇ ਮੋਰਚਾ ਰੱਖਿਆ ਗਿਆ ਸੀ ਚੰਡੀਗੜ੍ਹ ਦੇ ਵਿੱਚ, ਮੋਹਾਲੀ 'ਚ, ਤਾਂ ਉਹ ਕਈ ਦਿਨ ਇਹ ਸਿਲਸਿਲਾ ਚੱਲੀ ਗਿਆ, ਡੈੱਡ ਬੋਡੀ ਉੱਥੇ ਰੱਖੀ ਰੱਖੀ 3-4 ਦਿਨ, ਫਿਰ 8 ਲੱਖ ਰੁਪਈਆ ਦੇ ਕੇ ਇਹ ਮਾਮਲਾ ਨਿਬੇੜਿਆ ਗਿਆ ਸੀ ਪੁਲਿਸ ਵੱਲੋਂ। ਵੀ ਖਾਸ ਕਰਕੇ ਇੰਨੀ ਕੁ ਅਪੀਲ ਆ ਵੀ ਪ੍ਰਵਾਸ ਆਪਣੇ ਪੰਜਾਬ ਦੇ ਵਿੱਚ ਬਹੁਤ ਵਧਿਆ ਖੜਾ ਹੈਗਾ। ਖਾਸ ਕਰਕੇ ਇੰਨੀ ਕੁ ਵੀ ਗੱਲ ਆ, ਸਾਡੇ ਪੰਜਾਬੀਆਂ ਨੂੰ ਕੰਮ ਨਹੀਂ ਮਿਲ ਰਿਹਾ ਇਹਨਾਂ ਦਾ ਕਰਕੇ, ਥਾਂ ਥਾਂ ਤੇ ਇਹ ਆ ਰਹੇ ਆ।
ਬਾਹਲੀ ਗੱਲ ਕੀ, ਇਹਨਾਂ ਨੂੰ ਸਰਪੰਚ ਬਣਾਇਆ ਜਾਂਦਾ ਪਿੰਡਾਂ ਦੇ ਵਿੱਚ, ਇਹਨਾਂ ਦੀ ਵੋਟ ਜ਼ਿਆਦਾ ਗੀ। ਇਸ ਕਰਕੇ ਜਿਵੇਂ ਅਮਨਜੋਤ ਮਾਨ ਦਾ, ਲੱਖਾ ਸਿੰਘ ਸਿਧਾਣਾ ਦੇ ਵੀ ਉਹ ਰੋ ਰੋ ਕੇ ਕਹਿ ਰਹੇ, ਚਲਾ ਚਲਾ ਕੇ ਰੋਜ਼, ਹਰ ਰੋਜ਼ ਵੀਡੀਓ ਵਾਇਰਲ ਹੁੰਦੀਆਂ ਵੀ ਇਹਨਾਂ ਨੂੰ ਕੱਢੋ ਇੱਥੋਂ। ਜਦੋਂ ਕੋਈ ਕਾਂਡ ਹੋ ਜਾਂਦਾ, ਉਦੋਂ ਫਿਰ ਪੰਜਾਬੀਆਂ ਨੂੰ ਯਾਦ ਆਉਂਦਾ ਵੀ ਹਾਂ, ਇਹਨਾਂ ਨੂੰ ਕੱਢੀਏ। ਜਿਹੜਾ ਪਾਣੀ ਨੂੰ, ਕਾਲੇ ਪਾਣੀਆਂ ਨੂੰ ਲੈ ਕੇ ਮੁੱਦਾ ਉੱਠਿਆ ਸੀ ਚੰਡੀਗੜ੍ਹ ਦੇ ਵਿੱਚ, ਤਾਂ ਜਿਹੜਾ ਇਹ ਉੱਥੇ ਜਦੋਂ ਪਹੁੰਚੇ ਤਾਂ ਉੱਥੇ ਪ੍ਰਵਾਸੀ ਘੱਟੋ ਘੱਟ ਲੱਖ ਇਕੱਠਾ ਹੋ ਗਿਆ ਸੀ ਤੇ ਆਪਣਾ ਪੰਜਾਬੀ 2 ਲੱਖ ਸੀਗਾ। ਵੀ ਗੱਲ ਇੰਨੀ ਕੁ ਆ ਕਿ ਫਿਰ ਵੀ ਇਹ ਆਪਾਂ ਨੂੰ ਮੁਕਾਬਲਾ ਦੇਣ ਵਾਸਤੇ ਜਿਹੜੇ ਫੈਕਟਰੀਆਂ ਵਾਲਿਆਂ ਨੇ ਇਕੱਠੇ ਕਰੇ ਸੀ ਭਈਏ, ਘੱਟੋ ਘੱਟ ਲੱਖ ਪ੍ਰਵਾਸੀ ਇਹਨਾਂ ਦੇ ਖਿਲਾਫ ਲੱਖੇ ਸਿੰਘ ਸਿਧਾਣੇ ਹੋਰਾਂ ਦੇ ਖੜਾ ਹੋ ਗਿਆ ਸੀ ਵੀ ਜਿਹੜਾ ਇਹ ਕਾਲਾ ਪਾਣੀ ਪੈਂਦਾ ਗਾ, ਕਾਲੇ ਪਾਣੀਆਂ ਦਾ ਮੁੱਦਾ ਉੱਠਿਆ ਸੀ, ਜਿੱਥੇ ਗੁਰੂ ਸਾਹਿਬ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀਗਾ ਆਪਣੇ ਸਿੰਘਾਂ ਨੂੰ, ਤੇ ਜਿਹਨੂੰ ਆਪਾਂ ਕਹਿੰਦੇ ਹੈਗੇ ਬੁੱਢਾ ਦਰਿਆ, ਉਹਨੂੰ ਹੁਣ ਬੁੱਢਾ ਨਾਲਾ ਕਿਹਾ ਜਾਂਦਾ। ਕਿਸੇ ਦਿਨ ਦਰਿਆ ਹੁੰਦਾ ਸੀ, ਸਾਫ਼ ਪਾਣੀ ਹੁੰਦਾ ਸੀ, ਤੇ ਹੁਣ ਫੈਕਟਰੀਆਂ ਵਾਲਿਆਂ ਨੇ ਉਹ ਚ ਗੰਦਾ ਪਾਣੀ, ਜਿਹੜਾ ਫੈਕਟਰੀਆਂ ਦਾ ਗੰਦਾ ਪਾਣੀ, ਕਾਲਾ ਪਾਣੀ, ਜਿਹਦੇ ਨਾਲ ਕਿ ਸਾਡੇ ਪੰਜਾਬੀਆਂ ਨੂੰ ਕੈਂਸਰ ਹੁੰਦਾ, ਬੱਚਿਆਂ ਦੇ, ਨਿੱਕੇ ਨਿੱਕਿਆਂ ਦੇ, ਜੰਮਦਿਆਂ ਦੇ ਮੂੰਹਾਂ ਦੇ ਵਿੱਚ ਕੈਂਸਰ ਹੈਗਾ। ਕਿਉਂਕਿ ਇਹ ਵੀਡੀਓ ਜਾਰੀ ਹੋਈਆਂ ਗੀਆਂ, ਇਹ ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਤੇ ਇੰਨਾ ਪ੍ਰਵਾਸ ਉੱਥੇ ਇਕੱਠਾ ਕਰ ਲਿਆ ਫੈਕਟਰੀਆਂ ਵਾਲਿਆਂ ਨੇ ਵੀ ਤੁਹਾਡੀ ਰੋਜੀ ਰੋਟੀ ਦੇ ਵਿੱਚ ਇਹ ਲੱਤ ਮਾਰ ਰਹੇ ਆ। ਜੇ ਫੈਕਟਰੀਆਂ ਦਾ ਪਾਣੀ ਬੰਦ ਹੁੰਦਾ ਤਾਂ ਫੈਕਟਰੀ ਵੀ ਬੰਦ ਹੋਊਗੀ, ਕਿਉਂਕਿ ਪਾਣੀ ਜਾਊਗਾ ਕਿੱਧਰ ਫਿਰ ਇਹ? ਤਾਂ ਉਹਨਾਂ ਨੇ ਲੱਖ ਪ੍ਰਵਾਸੀ ਇਕੱਠਾ ਕਰਤਾ ਸੀ ਆਪਣੇ ਲੱਖਾ ਸਿੰਘ ਸਿਧਾਣਾ ਦੇ ਹੋਰ ਖਿਲਾਫ ਦੇ ਖੜੇ ਕਰੇ ਗਏ ਸੀ ਇਹ। ਤਾਂ ਗੱਲ ਇੰਨੀ ਕੁ ਆ ਗਈ ਵੀ ਚਾਰੇ ਪਾਸੇ ਇਹਨਾਂ ਦਾ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ। ਤਾਂ ਉਹ ਕਾਲੇ ਪਾਣੀਆਂ ਦਾ ਮੁੱਦਾ ਹਜੇ ਵੀ ਰਸਤੇ ਦੇ ਵਿੱਚ ਹੀ ਰਹਿ ਗਿਆ, ਕਿਉਂਕਿ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਗਏ ਸੀ, ਇਧਰੋਂ ਕਿਸਾਨਾਂ ਦਾ ਜੋ ਨਾਲ ਵਿਵਾਦ ਜੋ ਛਿੜਿਆ ਪਿਆ ਸੀ, ਤਾਂ ਉਹ ਗੱਲ ਵਿਚਾਲੇ ਹੀ ਹਜੇ ਜੋ ਖੜ ਗਈ ਸੀਗੀ ਰਸਤੇ ਦੇ ਵਿੱਚ। ਤਾਂ ਇਹਨਾਂ ਨੇ ਕਿਹਾ ਗਿਆ ਸੀ, ਇਹਨਾਂ ਨੂੰ ਸਮਾਂ ਦਿੱਤਾ ਗਿਆ ਸੀ 2 ਦਿਨਾਂ ਦਾ, ਵੀ 2 ਦਿਨਾਂ 'ਚ ਇਹ ਬੰਦ ਕਰ ਦਾਂਗੇ ਫੈਕਟਰੀਆਂ ਵਾਲੇ ਕਹਿੰਦੇ, ਪਰ ਉਹ ਵਾਅਦੇ ਤੋਂ ਫੇਰ ਮੁੱਕਰ ਗਏ ਜਦੋਂ ਮੋਰਚਾ ਚੱਕਿਆ ਗਿਆ ਉੱਥੋਂ। ਤਾਂ ਉਹ ਹਜੇ ਅੱਧ ਵਿਚਾਲੇ ਜੋ ਇਹ ਵਿਵਾਦ ਇਹ ਛਿੜਿਆ ਪਿਆ, ਹਜੇ ਤੱਕ ਵੀ ਉਹ ਕਾਲਾ ਪਾਣੀ ਆ ਜਿਹੜਾ, ਤਾਂ ਉਹਨੂੰ ਲੈ ਕੇ ਜੋ ਮੁੱਦਾ ਹਜੇ ਤੱਕ ਜਾਰੀ ਆ। ਲੱਖਾ ਸਿੰਘ ਸਿਧਾਣਾ ਹੋਰਾਂ ਨੇ ਇਹ ਅਪੀਲ ਕੀਤੀ ਹੈ ਪੰਜਾਬੀਆਂ ਨੂੰ ਵੀ ਫਿਰ ਤੋਂ ਇਹ ਮੋਰਚਾ ਆਪਾਂ ਨੂੰ ਲੜਨਾ ਪਊਗਾ, ਕਿਉਂਕਿ ਉਹਨਾਂ ਨੇ 2 ਦਿਨਾਂ ਦਾ ਕਹਿ ਕੇ ਤੇ ਉੱਥੋਂ ਮੋਰਚਾ ਚੱਕਿਆ ਗਿਆ ਸੀ ਵੀ 2 ਦਿਨਾਂ ਦੇ ਵਿੱਚ ਅਸੀਂ ਬੰਦ ਕਰ ਦਾਂਗੇ ਫੈਕਟਰੀਆਂ ਵਾਲੇ ਕਹਿੰਦੇ, ਪਰ ਉਸ ਵਾਅਦੇ ਤੋਂ ਫਿਰ ਮੁੱਕਰ ਗਏ ਉਹ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਆਪਣੇ ਗੱਲਬਾਤ ਹੁੰਦੀ ਹੈ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਜੋ ਇਹ ਪ੍ਰਵਾਸੀਆਂ ਨੂੰ ਲੈ ਕੇ Ludhiana ਦੇ ਵਿੱਚੋਂ ਇਹ ਆਪਣੇ ਸਿੱਖ ਨੌਜਵਾਨ ਫਰੂਟ ਖਰੀਦਣ ਗਿਆ ਸੀ ਮੰਡੀ ਦੇ ਵਿੱਚ, ਤਾਂ ਇਹਨੂੰ ਕਈ ਪ੍ਰਵਾਸੀਆਂ ਨੇ ਘੇਰ ਲਿਆ ਤੇ ਉੱਥੇ ਕੁੱਟਮਾਰ ਕੀਤੀ ਗਈ। ਤਾਂ ਉੱਥੋਂ ਕਈ ਹੁਣ ਪੰਜਾਬੀਆਂ ਨੇ ਇਹਨਾਂ ਨੂੰ ਉੱਥੇ ਪਹੁੰਚ ਕੇ ਛਡਾਇਆ ਗਿਆ, ਤਾਂ ਉਹਦੀ ਵਿਚਾਰੇ ਦੀ ਪੱਗ ਦੀ ਬੇਅਦਬੀ ਕੀਤੀ ਗਈ, ਲੱਤਾਂ ਮਾਰੀਆਂ ਗਈਆਂ ਉਹਦੇ। ਤਾਂ ਕਿੰਨਾ ਯਾਰ ਪ੍ਰਵਾਸ, ਜਿਹੜੇ ਪ੍ਰਵਾਸੀ ਜਿਹਨੂੰ ਆਪਾਂ ਭਈਏ ਕਹਿੰਦੇ ਆ, ਇਹਨਾਂ ਦਾ ਪ੍ਰਭਾਵ ਕਿੰਨਾ ਵਧਣਾ ਸ਼ੁਰੂ ਹੋ ਗਿਆ ਪੰਜਾਬੀਆਂ ਤੇ। ਕਿਸੇ ਦਿਨ ਇਹ ਰਾਜ ਕਰਨਗੇ ਪੰਜਾਬ ਤੇ।
ਚਲੋ ਜੀ, ਫਿਰ ਤੋਂ ਅਪੀਲ ਕਰਦੇ ਆ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਗੱਲਬਾਤ ਹੁੰਦੀ ਆ, ਆਪਣੀ ਕੋਈ ਆਮ ਵੀਡੀਓ ਨਹੀਂ ਹੁੰਦੀ ਵਿਊ ਲੈਣ ਵਾਸਤੇ। ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆਪਾਂ। ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰ ਦਿਆ ਕਰੋ, ਗਰੁੱਪਾਂ 'ਚ ਪਾ ਦਿਆ ਕਰੋ ਵੀਡੀਓ ਨੂੰ, ਤਾਂ ਕਿ ਆਪਣਾ ਜੋ ਤੁਹਾਡੇ ਤੱਕ ਜਿਹੜੇ ਵਿਚਾਰ ਸਾਂਝੇ ਕਰ ਸਕੀਏ ਆਪਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।